ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਅੱਗੇ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਦੋ ਘਰ ਵਿਕਾਊ ਨੇ ਅੱਜ। ਸਭ ਤੋਂ ਪਹਿਲਾਂ ਜੋ ਘਰ ਤੁਸੀਂ ਚੈੱਕ ਕਰ ਰਹੇ ਹੋ ਜੀ, ਬਟਾਲਾ ਸ਼ਹਿਰ ਦੇ ਵਿੱਚ ਬਣਿਆ ਹੋਇਆ, ਹਰਨਾਮ ਨਗਰ ਦੇ ਵਿੱਚ। ਇਹ ਘਰ ਆਪਾਂ ਨੂੰ ਬਹੁਤ ਹੀ ਘੱਟ ਬਜਟ ਦੇ ਵਿੱਚ ਮਿਲਣ ਵਾਲਾ ਜੀ। ਅਗਰ ਕਿਸੇ ਛੋਟੀ ਫੈਮਿਲੀ ਨੇ ਰਹਿਣ ਵਾਸਤੇ ਘਰ ਖਰੀਦਣਾ ਹੈ ਜੀ, ਤਾਂ ਬੈਸਟ ਘਰ ਹੈ ਜੀ ਤੁਹਾਡੇ ਲਈ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਘਰ ਦੇ ਵਿੱਚ ਓਪਨ ਕਿਚਨ ਬਣਿਆ ਹੋਇਆ ਜੀ। ਦੋ ਬੈੱਡਰੂਮ ਬਣੇ ਹੋਏ ਨੇ ਜੀ ਘਰ ਦੇ ਵਿੱਚ, ਪੱਕੀਆਂ ਪੌੜੀਆਂ ਨੇ ਤੇ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ ਘਰ ਦੇ ਵਿੱਚ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, 2 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ ਬਟਾਲਾ ਸ਼ਹਿਰ ਦੇ ਹਰਨਾਮ ਨਗਰ ਵਿੱਚ। ਦੋ ਬੈੱਡਰੂਮ ਨੇ ਜੀ ਘਰ ਦੇ ਵਿੱਚ, ਪੂਰੇ ਘਰ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਜੀ ਮਾਲਕਾਂ ਵੱਲੋਂ, 10 ਲੱਖ ਰੁਪਈਆ ਰੱਖੀ ਗਈ ਹੈ। ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ, ਸਕਰੀਨ ਤੇ ਪੀਲੀ ਪੱਟੀ ਦੇ ਵਿੱਚ ਚੱਲ ਰਿਹਾ ਜੀ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ ਘਰ ਦੇ ਵਿੱਚ, ਵਧੀਆ ਹਵਾਦਾਰ ਖੁੱਲ੍ਹੇ ਡੁੱਲੇ ਬੈੱਡਰੂਮ ਬਣੇ ਹੋਏ ਨੇ ਜੀ। ਰੰਗ ਰੋਗਨ ਦਾ ਕੰਮ ਬਿਲਕੁਲ ਵਧੀਆ ਜੀ। ਘਰ ਦੇ ਵਿੱਚ ਟਾਇਲਟ ਤੇ ਬਾਥਰੂਮ ਬਣਿਆ ਹੋਇਆ ਜੀ ਤੇ ਓਪਨ ਕਿਚਨ ਬਣਿਆ ਹੋਇਆ ਜੀ। ਦੋ ਬੈੱਡਰੂਮ ਨੇ। ਵਧੀਆ ਘਰ ਦੀ ਛੱਤ ਹੈ ਜੀ, ਪੱਕੀ ਛੱਤ ਹੈ, ਜੰਗਲਿਆਂ ਦਾ ਕੰਮ ਵਧੀਆ ਕਰਵਾਇਆ ਹੋਇਆ ਜੀ ਮਾਲਕਾਂ ਵੱਲੋਂ। ਸੋ 2 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ, 10 ਲੱਖ ਘਰ ਦਾ ਰੇਟ ਹੈ ਤੇ ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਘਰ ਨੂੰ ਜੋ ਗਲੀ ਲੱਗਦੀ ਹੈ ਜੀ, ਫਰੰਟ ਤੋਂ 14 ਫੁੱਟ ਚੌੜੀ ਗਲੀ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਇਸੇ ਦੇ ਨਾਲ ਆਪਾਂ ਇੱਕ ਹੋਰ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਸੀਂ ਘਰ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਜੋ ਜਿੰਨਾ ਵੀ ਕੰਮ ਹੈ ਜੀ, ਪੂਰਾ ਪ੍ਰੋਪਰ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਵੀਡੀਓ ਦੇ ਨਾਲ ਬਣੇ ਰਹੋ, ਘਰ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।
SBS ਨਗਰ ਬੰਗਾ ਦੇ ਨੇੜੇ ਲੱਗਦੇ ਕਾਹਲ ਕਲਾਂ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਘਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹਾ ਡੁੱਲਾ ਘਰ ਹੈ ਜੀ। ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਟਾਇਲ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਗਿਆ। ਕੰਧਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੇ ਅੰਦਰ ਟਾਇਲ ਦਾ ਫਰਸ਼ ਹੈ ਜੀ ਤੇ ਵਿਹੜੇ ਵਿੱਚ ਪੱਕਾ ਸੀਮੈਂਟ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਗਿਆ। ਦੋਸਤੋ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ ਘਰ ਦੇ ਵਿੱਚ। ਤਿੰਨ ਬੈੱਡਰੂਮ ਨੇ ਜੀ ਖੁੱਲ੍ਹੇ ਡੁੱਲੇ ਘਰ ਦੇ ਵਿੱਚ, ਇੱਕ ਰਸੋਈ ਹੈ ਜੀ, ਦੋ ਸਟੋਰ ਰੂਮ ਨੇ ਜੀ ਘਰ ਦੇ ਵਿੱਚ, ਇੱਕ ਸਟੋਰ ਰੂਮ ਵੱਡਾ ਤੇ ਇੱਕ ਛੋਟਾ ਸਟੋਰ ਰੂਮ ਹੈ ਜੀ। ਬਾਕੀ ਆਪਾਂ ਨੂੰ ਘਰ ਦੇ ਵਿੱਚ ਕਿਚਨ ਖੁੱਲ੍ਹਾ ਡੁੱਲਾ ਵੇਖਣ ਨੂੰ ਮਿਲ ਜੂਗਾ ਜੀ। ਦੋਸਤੋ, ਘਰ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਕਿਉਂਕਿ ਮਾਲਕ ਬਾਹਰ ਦੀ ਕੰਟਰੀ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਉਹਨਾਂ ਨੇ ਘਰ ਇਹ ਸੇਲ ਕਰਨਾ ਹੈ ਜੀ। ਘਰ ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਆਪਾਂ ਨੂੰ ਮਿਲ ਜੂਗਾ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਆ ਜੋ ਖਰੀਦ ਸਕਦੇ ਹੋ।
ਰੇਟ ਮਾਲਕਾਂ ਵੱਲੋਂ ਘਰ ਦਾ 11 ਲੱਖ ਰੁਪਈਆ ਰੱਖਿਆ ਗਿਆ ਜੀ, ਬਾਕੀ ਮੌਕੇ ਤੇ ਜੋ ਮਾਣ ਤਾਣ ਹੋ ਜਾਊਗਾ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਦਰਵਾਜ਼ਿਆਂ ਦਾ ਕੰਮ ਵਧੀਆ ਜੀ, ਲੱਕੜ ਦੇ ਦਰਵਾਜ਼ੇ ਨੇ ਪੂਰੇ ਘਰ ਦੇ ਵਿੱਚ। ਰੰਗ ਰੋਗਨ ਦਾ ਕੰਮ ਵਧੀਆ ਜੀ, ਖੁੱਲੇ ਡੁੱਲੇ ਕਮਰੇ ਬਣੇ ਹੋਏ ਨੇ ਜੀ। ਰਜਿਸਟਰੀ ਵਾਲੇ 7 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਵੱਡੇ 7 ਮਰਲਿਆਂ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ। ਰਜਿਸਟਰੀ ਵਾਲੀ ਜਗ੍ਹਾ ਜੀ। ਘਰ ਦੇ ਵਿੱਚ ਮੋਟਰ ਲੱਗੀ ਹੋਈ ਹੈ ਜੀ ਵਾਟਰ ਸਪਲਾਈ ਦੇ ਲਈ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਬਿਜਲੀ ਦਾ ਕੰਮ ਹੈ ਜੀ ਜਾਂ ਪਾਣੀ ਦੀ ਸਪਲਾਈ ਦਾ ਕੰਮ ਹੈ, ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੀ ਛੱਤ ਜੀ ਬਾਲਿਆਂ ਨਾਲ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਪਰ ਹਾਲਤ ਬਹੁਤ ਹੀ ਵਧੀਆ ਘਰ ਦੀ ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਦੋ ਸਟੋਰ ਰੂਮ ਬਣਵਾਏ ਗਏ ਨੇ ਜੀ ਮਾਲਕਾਂ ਵੱਲੋਂ, ਜਿੱਥੇ ਬਹੁਤ ਆਪਾਂ ਖੁੱਲਾ ਸਮਾਨ ਰੱਖ ਸਕਦੇ ਹਾਂ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਡੇ WhatsApp ਤੇ ਸਾਨੂੰ ਘਰ ਦੀ ਤੁਸੀਂ ਪੂਰੀ ਡਿਟੇਲ ਭੇਜ ਸਕਦੇ ਹੋ, ਨਾਲ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਜੋ ਲਗਾ ਦਾਂਗੇ। SBS ਨਗਰ ਬੰਗਾ ਦੇ ਨੇੜੇ ਆਪਾਂ ਨੂੰ ਕਾਹਲ ਕਲਾਂ ਪਿੰਡ ਦੇ ਵਿੱਚ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਬਾਕੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਘਰ ਬਣਿਆ ਹੋਇਆ ਜੀ। ਘਰ ਨੂੰ ਜੋ ਮੇਨ ਗੇਟ ਲਗਾਇਆ ਹੋਇਆ ਜੀ ਮਾਲਕਾਂ ਨੇ, ਤਕਰੀਬਨ 7 ਫੁੱਟ ਚੌੜਾ ਗੇਟ ਹੈ ਜੀ ਤੇ ਵਧੀਆ ਖੁੱਲੀ ਡੁੱਲੀ ਗਲੀ ਦੇ ਵਿੱਚ ਇਹ ਘਰ ਲੱਗਦਾ ਹੈ ਜੀ। ਘਰ ਦੀ ਫਰੰਟ ਸਾਈਡ ਤੇ ਹੀ ਦੇਖੋ ਦੋਸਤੋ ਕਿਚਨ ਬਣਿਆ ਹੋਇਆ, ਬਹੁਤ ਖੁੱਲਾ ਡੁੱਲਾ ਮਾਲਕਾਂ ਵੱਲੋਂ ਕਿਚਨ ਬਣਵਾਇਆ ਗਿਆ ਜੀ। ਕਿਚਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜੀ, ਫਰਸ਼ ਟਾਇਲ ਦਾ ਲੱਗਿਆ ਹੋਇਆ, ਕੰਧਾਂ ਤੱਕ ਵੀ ਮਾਲਕਾਂ ਨੇ ਟਾਇਲ ਕਰਵਾਈ ਪਈ ਹੈ ਜੀ। ਵਧੀਆ ਖੁੱਲਾ ਡੁੱਲਾ ਕਿਚਨ ਦਾ ਏਰੀਆ ਜੀ। ਸੈਲਫਾਂ ਦੇ ਉੱਪਰ ਵੀ ਤੁਸੀਂ ਕੱਪ ਬੋਰਡ ਦਾ ਕੰਮ ਦੇਖ ਸਕਦੇ ਹੋ ਜੀ ਤੇ ਗ੍ਰੇਨਾਈਟ ਦਾ ਫਰਸ਼ ਲਗਵਾ ਕੇ ਜੋ ਮਾਲਕਾਂ ਨੇ ਵਧੀਆ ਜੋ ਕਿਚਨ ਤਿਆਰ ਕੀਤਾ ਹੋਇਆ ਜੀ। ਘਰ ਦੇ ਵਿੱਚ ਬਾਲਿਆਂ ਦੀ ਛੱਤ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਰੰਗ ਰੋਗਨ ਦਾ ਕੰਮ ਹੈ ਜੋ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੇ ਜੋ ਮੇਨ ਐਂਟਰੀ ਤੇ ਫਰੰਟ ਗੇਟ ਨੇ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜੋ ਲੋਹੇ ਦੇ ਮਾਲਕਾਂ ਵੱਲੋਂ ਤਿਆਰ ਕਰਵਾ ਕੇ ਲਗਵਾਏ ਗਏ ਨੇ ਜੀ। ਪਿੰਡ ਦੇ ਵਿੱਚ ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਇਹ ਘਰ ਬਣਿਆ ਹੋਇਆ ਜੀ। ਘਰ ਦੀ ਫਰੰਟ ਸਾਈਡ ਤੇ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਧੀਆ ਲੋਹੇ ਦੇ ਜੋ ਗੇਟ ਗਰਿੱਲਾਂ ਦੇ ਮਾਲਕਾਂ ਨੇ ਕੰਮ ਕਰਵਾਏ ਹੋਏ ਨੇ ਜੀ ਘਰ ਦੇ ਵਿੱਚ। ਸਟੋਰ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਵਧੀਆ ਜੋ ਮਾਲਕਾਂ ਨੇ ਸਟੋਰ ਰੂਮ ਬਣਵਾਏ ਗਏ ਨੇ ਜੀ, ਜਿੱਥੇ ਆਪਾਂ ਬਹੁਤ ਵਧੀਆ ਜੋ ਘਰ ਦਾ ਵੇਸਟ ਸਮਾਨ ਹੁੰਦਾ ਆਪਾਂ ਰੱਖ ਸਕਦੇ ਹਾਂ।
ਸੋ ਕਿਸੇ ਵੀ ਭੈਣ ਭਰਾ ਨੇ ਘਰ ਦੇ ਰਿਲੇਟਡ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ ਨੰਬਰ ਜੋ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਘਰ ਦੀ ਜੋ ਫਰੰਟ ਸਾਈਡ ਦੇ ਉੱਪਰ ਹੀ ਤੁਸੀਂ ਬਾਥਰੂਮ ਦੇਖ ਸਕਦੇ ਹੋ ਜੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਬਾਥਰੂਮ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਨੇ ਬਾਥਰੂਮ ਦੇ ਵਿੱਚ ਜੋ ਟਾਇਲ ਦਾ ਕੰਮ ਕਰਵਾਇਆ ਹੋਇਆ ਦੋਸਤੋ, ਵਾਟਰ ਸਪਲਾਈ ਦਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ ਜੀ। ਬਾਥਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜੀ, ਰੰਗ ਰੋਗਨ ਦਾ ਕੰਮ ਵਧੀਆ, ਨੀਚੇ ਟਾਇਲ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੇ ਵਿੱਚ ਵਾਟਰ ਦੀ ਸਪਲਾਈ ਲਈ ਜੋ ਸਮਰਸੀਬਲ ਮੋਟਰ ਮਾਲਕਾਂ ਵੱਲੋਂ ਲਗਵਾਈ ਗਈ ਹੈ ਜੀ। ਬਹੁਤ ਵਧੀਆ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ ਘਰ ਦਾ। ਘਰ ਦੇ ਵਿੱਚ ਵਿਹੜਾ ਆ ਜਾਂਦਾ ਜੀ ਇੱਕ ਸਾਈਡ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਲੋਕੇਸ਼ਨ ਦੇ ਵਿੱਚ, ਵਧੀਆ ਖੁੱਲੀ ਗਲੀ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਘਰ ਦੇ ਵਿੱਚ ਦੋ ਬਾਥਰੂਮ ਨੇ ਜੀ। ਇਹ ਦੂਸਰਾ ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਜੋ ਇੱਕ ਰੂਮ ਦੇ ਵਾਂਗੂ ਖੁੱਲਾ ਡੁੱਲਾ ਬਾਥਰੂਮ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਘਰ ਦੇ ਵਿੱਚ ਦੇਸੀ ਸੀਟ ਵੀ ਲੱਗੀ ਹੋਈ ਹੈ ਜੀ ਤੇ ਇੰਗਲਿਸ਼ ਸੀਟ ਵੀ ਲੱਗੀ ਹੋਈ ਹੈ। ਬਾਕੀ ਟਾਇਲ ਪੱਥਰ ਦਾ ਕੰਮ ਬਹੁਤ ਵਧੀਆ ਹੈ ਜੀ। ਲੋਹੇ ਦੇ ਗੇਟ ਲਗਵਾਏ ਗਏ ਨੇ ਜੀ ਘਰ ਦੇ ਵਿੱਚ। ਬਾਹਰ ਤੁਸੀਂ ਵਾਸ਼ ਬੇਸਿਨ ਚੈੱਕ ਕਰ ਸਕਦੇ ਹੋ ਜੀ। ਵਿਹੜੇ ਦੇ ਵਿੱਚ ਵੀ ਜੋ ਟਾਇਲ ਦਾ ਫਰਸ਼ ਆ ਮਾਲਕਾਂ ਵੱਲੋਂ ਲਗਵਾ ਰੱਖਿਆ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, 7 ਮਰਲੇ ਜਗ੍ਹਾ ਦਾ ਮਾਲਕਾਂ ਨੇ 11 ਲੱਖ ਰੁਪਈਆ ਰੇਟ ਰੱਖਿਆ ਜੀ। ਬਾਕੀ ਮਾਲਕਾਂ ਤੋਂ ਤੁਸੀਂ ਮੌਕੇ ਤੇ ਜੋ ਰੇਟ ਦੇ ਵਿੱਚ ਮਾਣ ਤਾਣ ਕਰਵਾ ਸਕਦੇ ਹੋ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।